ਕਈ ਵਾਰੀ ਇਨਸਾਨ ਸਿਰਫ ਗੱਲਾਂ ਦੇ ਨਾਲ ਹੀ ਮਹਾਨ ਬਣਨਾ ਲੋਚਦਾ ਹੈ, ਪਰ ਜਦੋਂ ਜੀਵਨ ਦੇ ਵਿੱਚ ਪ੍ਰੀਖਿਆ ਦਾ ਟਾਈਮ ਆਉਂਦਾ ਹੈ ਤੇ ਉਹ ਵੀ ਆਮ ਇਨਸਾਨ ਵਾਂਗੂ ਦੁਨੀਆ ਦੇ ਪਦਾਰਥਾਂ, ਦੁਨੀਆ ਦੇ ਲੋਭ ਵਿੱਚ, ਦੁਨੀਆ ਦੇ ਹੀ ਸੰਸਿਆਂ ਵਿੱਚ ਫਸ ਜਾਂਦਾ ਹੈ। ਇਸ ਕਰਕੇ ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਇੱਕ ਉਦਾਹਰਨ ਦਿੱਤਾ ਹੈ ਕਿ ਜਿਵੇਂ ਇੱਲ ਉੱਚੀ ਤਾਂ ਬਹੁਤ ਉੱਡਦੀ ਹੈ, ਪਰ ਉਹਦੀ ਦ੍ਰਿਸ਼ਟੀ ਸਦਾ ਮਰੇ ਹੋਏ ਪਸ਼ੂਆਂ ਦੇ ਉੱਤੇ, ਪਏ ਹੋਏ ਪਿੰਜਰਾਂ ਦੇ ਉੱਤੇ ਹੁੰਦੀ ਹੈ। ਇਹਦਾ ਭਾਵ ਕੀ ਹੈ ਕਿ ਸਿਰਫ ਉੱਚੀਆਂ ਗੱਲਾਂ ਕਰਕੇ ਜੇ ਸਾਡੀ ਬਿਰਤੀ ਉਹਨਾਂ ਉੱਚੀਆਂ ਗੱਲਾਂ ਦੇ ਨਾਲ ਸੰਸਾਰ ਦੀ ਮਾਇਆ, ਸੰਸਾਰ ਦੀ ਵਾਹ-ਵਾਹ ਜਾਂ ਸੰਸਾਰ ਦੇ ਸਿਰਫ ਪਦਾਰਥਾਂ ਨੂੰ ਹੀ ਲੋਚਣ ਦੀ ਹੈ, ਤੇ ਫਿਰ ਸਾਡਾ ਤੇ ਇੱਲ ਦਾ ਜੀਵਨ ਇੱਕੋ ਜਿਹਾ ਹੈ। ਸਾਡੇ ਅੰਦਰ ਤੇ ਉਹ ਜਾਨਵਰਾਂ ਦੇ ਅੰਦਰ ਫਿਰ ਕੋਈ ਬਹੁਤਾ ਫਰਕ ਨਹੀਂ ਰਹਿ ਜਾਂਦਾ। ਇਸ ਕਰਕੇ ਉੱਚੇ ਕਿਰਦਾਰ ਦੇ ਲਈ